ਲਓ ਭਾਈ, ਪੂਰੀ ਰੌਣਕ ਹੈ ਬਾਜ਼ਾਰ 'ਚ। ਆਹ ਦੇਖੋ ਸਜਾਵਟ ਤੁਸੀਂ, ਹੈਂ, ਸਾਰਾ ਸਜਾਵਟ ਦਾ ਸਮਾਨ ਆ। ਇੱਕ ਨੰਬਰ ਚੀਜ਼ ਬਣਾਈ ਹੋਈ ਆ ਭਾਈ। ਹੋਈਆਂ ਹੁਣ ਝੱਕਰਿਆਂ, ਅੱਜ ਝੱਕਰੇ ਆ, ਸੌਰੀ, ਕੱਲ੍ਹ ਨੂੰ, ਉਹਦੇ ਕਰਕੇ ਝੱਕਰਿਆਂ ਦਾ ਵੀ ਪੂਰਾ ਹੁਣ ਰੌਣਕ ਲੱਗੀ ਵੀ ਬਾਜ਼ਾਰ 'ਚ। ਤੇ ਹੁਣ ਘਰ ਦੇ ਕਹਿੰਦੇ ਆ ਵੀ ਇੱਕ ਲੈਣਾ ਭਾਈ ਭਾਂਡਾ ਕੋਈ ਨਵਾਂ, ਕੜੇ ਸੋਹਣੇ ਆ। ਘਰ ਦੇ ਕਹਿੰਦੇ ਭਾਂਡਾ ਲੈਣਾ ਇੱਕ ਨਵੇਂ ਝੱਕਰਿਆਂ ਕਰਕੇ। ਹੁਣ ਲੈਂਦੇ ਆ ਜੀ ਫੇਰ ਭਾਂਡਾ, ਦੇਖਦੇ ਆ ਹੁਣ ਡੋਲੂ ਲੈਣਾ, ਕਿਆ ਲੈਣਾ। ਆਹ ਆ ਗਈਆਂ ਦੁਕਾਨਾਂ ਸਟੀਲ ਵਾਲੇ ਭਾਂਡਿਆਂ ਦੀਆਂ। ਕਿਹੜਾ, ਕਿਆ ਲੈਣਾ ਫਿਰ?
ਉਹ ਸਟੀਲ ਦਾ ਭਾਂਡਾ ਲੈਣਾ ਕੋਈ।
ਇੱਥੇ ਦੇ ਲੈਣਾ, ਕਿੱਥੇ ਦੇ ਲੈਣਾ?
ਹਾਂਜੀ।
ਅੱਗੇ ਦੇ। ਤੇ ਦੇਖਦੇ ਆ ਜੀ ਫਿਰ ਹੁਣ ਕਿਆ ਲੈਂਦੇ ਭਾਈ। ਲਓ ਭਾਈ, ਖਿੱਲਾ, ਖਿਲੌਣੇ, ਅਖਰੋਟ। ਆਹ ਸਜਾਵਟ ਆ ਜੀ ਸਾਰੀ, ਲੜੀਆਂ ਲੁੜੀਆਂ ਜੇ ਭਾਈ। ਹੁਣ ਜਿੱਦਾਂ ਦੀਵਾਲੀ ਦਾ ਤਿਉਹਾਰ ਆ ਹਨਾ, ਸਾਰਾ ਡੈਕੋਰੇਸ਼ਨ ਦਾ ਸਮਾਨ ਮਿਲ ਜਾਣਾ। ਰੌਣਕਾਂ ਭਾਈ ਚਾਰੇ ਪਾਸੇ ਤਿਉਹਾਰਾਂ ਕਰਕੇ। ਹੁਣ ਅਸੀਂ ਲੈਣਾ ਇੱਕ ਝੱਕਰਾ। ਆਹ ਕਿਆ ਸਿਸਟਮ ਆ? ਹਾਂ, ਵਧੀਆ ਚੀਜ਼ ਆ ਇਹ।
ਤੇ ਬਦਾਮ, ਕਾਜੂ, ਅਖਰੋਟ ਵਗੈਰਾ।
ਕਾਜੂ ਦਾ। ਹਾਂ, ਆਹ ਚੀਜ਼ਾਂ ਵਧੀਆ ਨਾ।
ਵਧੀਆ ਚੀਜ਼ ਆ ਇਹ। ਚੱਕੋ ਡੱਬਾ, ਭੱਜ ਜਾਓ ਸਾਰੇ ਪਿੱਛੇ ਲਾ ਕੇ।
ਤੇ ਇੱਧਰ ਭਾਈ ਆਹ ਆ ਗਈ ਸਾਰੀ ਉਹ ਮਾਰਕੀਟ ਝੱਕਰਿਆਂ ਦੀ। ਉਰੇ ਦੇ ਖਰੀਦੋ ਝੱਕਰੇ ਸੋਹਣੇ ਸੋਹਣੇ ਐਨ ਇੱਕ ਨੰਬਰ। ਆਹ ਦੇਖ ਸਕਦੇ ਆ ਤੁਸੀਂ ਸਾਰੇ ਬਹੁਤ ਸੋਹਣੇ ਸੋਹਣੇ ਝੱਕਰ। ਆਹ ਦੇਖੋ ਜੀ ਝੱਕਰ, ਆਹ ਬਹੁਤ ਸੋਹਣੇ ਸੋਹਣੇ ਝੱਕਰੇ ਬਣਾਏ ਪਏ ਆ ਭਾਈ। ਤੇ ਦੀਵੇ, ਝੱਕਰੇ ਤੇ ਮੂਰਤੀਆਂ ਵੀ ਬਣਾਈਆਂ ਹੋਈਆਂ ਜੀ ਮਹਾਰਾਜ ਦੀਆਂ। ਦੇਖ ਮੰਮੀ ਫੇਰ ਭਾਈ ਕਿਹੜਾ ਲੈਣਾ ਹੁਣ। ਲਓ ਜੀ, ਬੜੇ ਛੋਟੇ, ਉਹ ਤੋਂ ਛੋਟੇ, ਸਾਰੇ ਤਰ੍ਹਾਂ ਦੇ ਝੱਕਰੇ ਮਿਲ ਜਾਣੇ ਤੁਹਾਨੂੰ ਭਾਈ। ਹੈਂ, ਉਧਰ ਦੇਖਣਾ? ਆ ਜਾਓ ਫਿਰ। ਹਰੇਕ ਕੋਲ ਭਾਈ ਅਲੱਗ-ਅਲੱਗ ਡਿਜ਼ਾਈਨ ਆ। ਘੁੰਮ ਫਿਰ ਕੇ ਚੀਜ਼ ਐਨ ਵਧੀਆ ਦੇਖ ਕੇ ਲਵਾਂਗੇ।
ਠੀਕ ਆ ਨਾ। ਤੇ ਆਹ ਡਿਜ਼ਾਈਨ ਦੇਖੋ ਤੁਸੀਂ, ਆਹ ਦੇਖੋ ਕਿਆ ਸੋਹਣੇ ਸੋਹਣੇ ਡਿਜ਼ਾਈਨ ਆ।
ਇਹ ਕਿੰਨੇ ਕੁ ਲੱਗੀਆਂ ਨੇ?
ਕਾਹਦੇ 'ਚ ਲਾਈਟਾਂ?
ਇਹਨਾਂ ਥੋੜਾ ਲਾਈਟਾਂ ਹੁੰਦੀਆਂ।
ਕਾਹਦੇ 'ਚ? ਚੱਕਰੇ 'ਚ ਕਿੱਥੇ ਲਾਈਟਾਂ ਜਗਣ ਲੱਗੀਆਂ, ਹੱਦ ਹੋ ਗਈ।
ਲਾ ਲੈਣੀਆਂ ਚਾਹੀਦੀਆਂ ਵੈਸੇ, ਹੋਣੀਆਂ ਚਾਹੀਦੀਆਂ।
ਉਹ ਤਾਂ ਬੈਟਰੀ ਲੱਗ ਜਾਂਦੀ, ਇੰਨੀ ਕੁ ਬੈਟਰੀ ਆਂਦੀ ਛੋਟੀ ਜਿਹੜੀ ਜੱਗ ਉੱਪਰ ਨਹੀਂ ਲੱਗੀ ਵੀ ਹੁੰਦੀ, ਉੱਕਣਾ ਲੱਗ ਜਾਂਦੀਆਂ ਜੇ ਲਾਉਣੀਆਂ ਵੈਸੇ।
ਉਹ ਕਹਿੰਦੀ ਮੈਂ ਉਦਾਂ।
ਦੇਖ ਤਾਂ ਕਿਹੜੇ ਪਸੰਦ ਆ ਕਰ ਹੁਣ ਦੇਖ ਤਾਂ ਕੋਈ।
ਦੇਖੋ ਕਿਹੜਾ ਪਸੰਦ ਆ ਭਾਈ ਚੱਕਰਾ। ਮਨਕੀਰਤ ਵਾਸਤੇ ਅਸੀਂ ਲੈਣਾ ਜੀ ਅੱਜ ਚੱਕਰਾ। ਦੇਖਦੇ ਹਾਂ ਹੁਣ ਕਿਹੜਾ ਸਿਲੈਕਟ ਹੁੰਦਾ।
ਆਹ ਵਾਲਾ ਜਾਂ ਲਾਲ ਦੇਖੋ ਜਾਓ। ਐਂਡ ਸਾਈਜ਼ ਨਹੀਂ ਹੈਗੀ ਜਿਹੜੀ ਕਲਰ ਦਿੱਤੀ ਹੋਈ ਦੇਖੋ। ਜਿਹੜੇ ਦੋ ਪਏ ਆ ਇਕੱਠੇ ਵਿੱਚ ਵਾਲਾ ਹੈ।
ਕਿਹੜਾ
ਉਧਰ ਜਾ ਕੇ ਦੇਖ
ਦੇਖ ਲਓ, ਇੱਧਰ ਨੂੰ ਆ ਕੇ ਦੇਖ ਲਓ ਕਿਹੜਾ ਲੈਣਾ ਹੈ। ਦੇਖੋ
ਉਹ ਪਿੰਕ ਵਾਲਾ ਸੋਹਣਾ ਆ, ਪੱਖੇ ਦੇ ਕੋਲ ਨੂੰ ਉੱਪਰ ਨੂੰ ਜਿਹੜਾ ਪਿਆ ਵਿੱਚ ਵਾਲਾ।
ਉਹ ਅੱਛਾ
ਹਾਂ ਹਾਂ ਹਾਂ, ਵਿੱਚ
ਹੇਠਾਂ ਵਾਲਾ।
ਗਬਲਾ ਦੇਖਿਓ ਮਾੜਾ ਜਿਹਾ ਲੰਘ ਜਾਣ ਦਿਓ।
ਵਾਲਾ, ਹਾਂ ਹਾਂ, ਗਬਲਾ।
ਲਓ ਜੀ, ਉਹ ਵਾਲਾ ਕਰਿਆ ਭਾਈ ਸਿਲੈਕਟ, ਪਿੰਕ ਕਲਰ ਵਾਲਾ ਜਿਹੜਾ ਉਹ ਗੱਬੇ ਵਾਲਾ। ਤੇ ਇੱਧਰ ਸਾਰੇ ਸਮਾਨ ਵੈਸੇ ਤਾਂ ਮਿੱਟੀ ਦਾ ਹੀ ਬਣਿਆ ਹੋਇਆ ਜੀ। ਤੇ ਆਹ ਬੜੇ ਦੀਵੇ ਪਏ ਆ, ਆਹ ਗੋਲਕਾਂ ਬਣਾਈਆਂ ਪਈਆਂ, ਗੱਲੇ ਜਿਹਨੂੰ ਕਹਿ ਦਿੰਦੇ ਆ ਹਨਾ। ਤੇ ਬਹੁਤ ਸੋਹਣਾ ਸੋਹਣਾ। ਇੱਕ ਉਹ ਸਿਲੰਡਰ ਜਿਹੀ ਦੀ ਮਸ਼ਹੂਰੀ ਦੇਖੀ, ਉਹ ਵੀਡੀਓ ਦੇਖੀ ਮੈਂ, ਸਿਲੰਡਰ ਵਾਲੀ ਗੋਲਕ ਜਨਾਨੀ ਨੇ ਭੰਨਤੀ ਵਿੱਚ ਤੇ ਨੋਟੇ ਨੋਟ ਨਿਕਲੇ। ਉਹ ਇੱਕ ਵਿਚਾਰਾ ਆਪਣਾ ਹੀ ਸਿਲੰਡਰ ਦੂਆ ਗੈਸ ਵਾਲਾ ਹੀ ਲੱਗ ਗਿਆ ਭੰਨਣ, ਉਹ ਵੀਡੀਓ ਦੇਖ ਕੇ। ਹੈਂ,
ਬੇਲਾ ਚੌਕ ਜ਼ਿਆਦਾ ਸੋਹਣੇ ਨਹੀਂ?
ਬੇਲਾ ਚੌਂਕ ਜ਼ਿਆਦਾ ਵਧੀਆ ਤੇ ਉਰੇ ਨਾਲੋਂ।
ਉਹਨੂੰ ਇਹੀ ਜਿਹੇ ਲੱਗਦੇ ਆ, ਉਹ ਵੀ ਇਹੀ ਕੁਛ ਆ।
ਦੇਖ ਲਓ ਕਿਆ ਕਰਨਾ, ਜੇ ਬੇਲਾ ਚੌਂਕ ਦੇਖਣੇ ਉੱਥੇ ਦੇਖ ਲਓ।
ਮੈਂ ਕਹਿੰਦੀ ਬੇਲਾ ਚੌਕ ਹੀ ਚੱਲਦੇ ਆ, ਨਾਲੇ ਮੇਰੀ ਮਨ ਦੀ ਇੱਛਾ ਵੀ ਪੂਰੀ ਹੋ ਜੂਗੀ ਉੱਥੇ ਜਾ ਕੇ,
ਹਾਂ, ਉੱਥੇ ਥੋੜਾ ਜਿਹਾ ਆਏ ਆ ਵੀ ਮੈਨੂੰ ਵੀ ਫਰਕ ਲੱਗਿਆ ਉੱਥੇ, ਡਿਜ਼ਾਈਨਾਂ ਜਾਂ ਦਾ ਫਰਕ ਲੱਗਿਆ ਮੰਮੀ।
ਹਨਾ ਲੱਗਿਆ ਨਾ।
ਫਰਕ ਵੀ ਚਲੋ ਉੱਥੇ ਦੇਖ ਲੈਂਦੇ।
ਉੱਥੇ ਦੇਖ ਲੈਂਦੇ ਆ ਹਨਾ।
ਚੱਲਦੇ ਆ।
ਤੇ ਹੁਣ ਭਾਂਡਾ ਲੈ ਲਓ ਜਿਹੜਾ ਲੈਣਾ ਤੁਸੀਂ।
ਭਾਂਡਾ ਲੈ ਲੈਣੀ ਆ, ਜੁੱਤੀਆਂ ਨਹੀਂ ਮਿਲਣੀਆਂ।
ਹਾਂ ਚਲੋ ਜੀ, ਫਿਰ ਹੁਣ ਬੇਲਾ ਚੌਂਕ ਭਾਈ ਉੱਧਰ ਵੀ ਮਾਰਕੀਟ ਪੂਰੀ ਲੱਗੀ ਹੋਈ ਆ ਆਪਣਾ ਝੱਕਰਿਆਂ ਦੀ ਸਾਰੀ, ਜਿਹੜੇ ਆਪਣੇ ਵੀਰ ਲਈ ਬੈਠੇ ਆ, ਤੇ ਉੱਥੋਂ ਦੇਖ ਲੈਂਦੇ ਆ, ਫਿਰ ਉੱਥੇ ਕਰ ਲੈਂਦੇ ਸਿਲੈਕਟ। ਲਓ ਜੀ ਭਾਈ, ਖਿੱਲਾਂ ਅਖਰੋਟ ਆਪਣੇ ਵਾਸਤੇ ਵੀ ਲੈਣੇ ਆ। ਪਹਿਲਾਂ ਲੈ ਕੇ ਨਹੀਂ ਤਾਂ ਮੈਂ ਗਿਆ, ਉਹ ਭੈਣਾਂ ਵਾਸਤੇ ਹੀ ਲਏ ਤੇ ਸਾਰੇ ਸਮਾਨ ਜੋ ਵੀ ਲਿਆ ਤਾਂ, ਤੇ ਹੁਣ ਲਈਏ ਆਪਣੇ ਵਾਸਤੇ। ਆਹ ਹੋ ਗਏ ਖਿਲਾਉਣੇ। ਖਿੱਲਾਂ ਮੰਮੀ ਬੜਾ ਪੈਕਟ ਲੈਣਾ ਕਿ ਆਹ ਲੈਣਾ ਛੋਟਾ?
ਆਹੀ ਲੈ ਲੈ, ਛੋਟਾ ਬਹੁਤ ਆ।
ਛੋਟਾ ਬਹੁਤ ਆ।
ਬਹੁਤ।
ਚਲੋ ਆਹ ਕਰਦੀ ਵੀਰੇ ਯਾਰ, ਇੱਕ ਖਿੱਲਾਂ ਦਾ, ਇੱਕ ਖਿਲਾਉਣਿਆਂ ਦਾ, ਇੱਕ ਅਖਰੋਟ ਦਾ ਕਰਦੇ। ਕਿੰਨੇ ਹੁੰਦੇ ਪਾਏ ਵੇ ਇਹਦੇ ਚ?
ਭਾਈ ਪਾਈਆ ਹੁੰਦੇ 100 ਰੁਪਏ ਦੇ।
ਪਾਈਆ ਹੁੰਦੇ ਹੈ।
ਪੇਠਾ ਬਣਾ ਜੀ।
ਠੀਕ ਹੈ।
ਆਹ
ਅਖਰੋਟ ਯਾਰ ਲੱਗਦੇ ਤਾਂ ਮੈਨੂੰ ਤੇਰੇ ਇਹ ਦੂਏ ਉਹ ਆ।
330 ਤੋਂ ਸ਼ੁਰੂ ਹੁੰਦੀ ਮੈਮ।
ਆਹ ਠੀਕ ਆ।
ਹਾਂਜੀ, ਇਹ ਅਲੱਗ ਹੈ ਜੀ। ਤੇ 700 ਦੀ ਰੇਂਜ ਤੇ ਜੀ, ਉਹ 300 ਦੀ ਰੇਂਜ ਤੇ।
ਆਹ ਕਿਆ ਚੀਜ਼ ਆ?
ਮੈਮ, ਉਹ ਫਰਮਾਨੀ ਹੁੰਦੀ ਹੈ, ਫਰਮਾਨੀ ਹੁੰਦੀ ਹੈ।
ਕਿਹੜੀ?
ਆਹਾ ਲੈਂਦੇ ਪੁੱਤ।
ਪਤਾ ਨਹੀਂ ਹੋਣਾ ਕੁਛ।
ਅਰਮਾਨੀ ਪਤਾ ਨਹੀਂ ਕਿਆ ਕਹਿੰਦੇ ਹੁੰਦੇ।
ਅਰਮਾਨੀ।
ਫਰਮਾਨੀ।
ਪੇਠਾ ਲੈ ਲਾ।
ਪੇਠਾ ਲੈ ਲਓ ਇੱਕ। ਹੋਰ ਕਿਆ ਲੈਣਾ?
ਪੇਠੇ ਦੋ ਲੈ ਲਾ, ਪੇਠੇ ਦੋ ਲੈ ਲਾ।
ਪੇਠੇ ਦੋ ਲੈ ਲਓ।
ਬਸ।
ਹੋਰ ਜੀ ਭਾਜੀ?
ਲਿਆ ਪੁੱਤ, ਆ ਕਰਨੀ ਪੇਠਾ।
ਹੋਰ ਬਸ।
ਹਾਂ, ਬਸ ਇਹ ਬਹੁਤ ਆ।
ਅਖਰੋਟ ਤਾਂ ਆਪਣੇ ਪਏ ਵੀ ਆ।
ਉਹ ਆਹ ਪੱਥਰ ਰੱਖੇ ਵੇ ਆ ਕਿਆ?
ਪੱਥਰ।
ਕੋਈ ਖਾਣੇ ਵਾਲੀ ਚੀਜ਼ ਹੋਣੀ ਹੈ ਵੀ।
ਇਹ ਖਾਣੇ ਵਾਲੀ ਹੋਣੀ ਕੋਈ, ਪੱਥਰ ਥੋੜਾ ਕਾਲੇ ਰੰਗ ਮਿਲ ਗਏ।
ਉਹ ਪੱਥਰੇ ਲੱਗਦੇ ਆ।
ਹਾਂ, ਉਹ ਲੱਗਦੇ ਜਿੱਕਣਾ ਸ਼ੋਅ ਵਾਲੇ ਹੁੰਦੇ ਆ।
ਉਹ ਮੈਨੂੰ ਤਾਂ ਆਪ ਹਾਸੀ ਆ ਗਈ। ਆ ਮੈਂ ਕਿਹਾ ਵਿੱਚ ਪੱਥਰੇ ਰੱਖੇ ਹੋਏ ਪਲੇਟ ਦੇ। ਹੈਂ।
ਕੱਢ ਕੇ ਬਣਾਏ ਵੇ ਲੈ, ਖਾਣੇ ਵਾਲੀ ਚੀਜ਼ ਆ ਭਾਈ।
ਆ ਨਹੀਂ, ਸਾਰੀ ਭਾਈ ਸਜਾਵਟ ਵਧੀਆ ਆ। ਲੜੀਆਂ ਜਿਹੀਆਂ ਤਾਂ ਨਹੀਂ ਲਿਜਾਣੀਆਂ ਸਜਾਵਟ ਵਾਲੀਆਂ?
ਆ ਨਾ ਉੱਥੇ ਝਾੜੂ ਲੈ ਲਓ, ਸੰਭਰ ਜਾਣਾ, ਦੇਖੋ ਲੰਬਾ ਪੱਟਾ ਉਹ ਪਈ।
ਉਹ ਝਾੜੂ ਬਾਜ਼ਾਰ ਸਾਰਾ ਲੱਗਣਾ। ਝਾੜੂ ਬਾਜ਼ਾਰ ਕਿੱਥੇ ਚੱਕਦੇ ਫਿਰੂੰਗੇ? ਹੋਰ ਦੁਕਾਨ ਤੇ, ਹੋਰ ਦੁਕਾਨ ਤੇ ਲੈ ਲੂੰਗੇ।
ਤੇ ਕਹਾਂ ਜਾ ਕੇ ਲੈ ਲੂੰਗਾ ਫਿਰ। ਝਾੜੂ ਲੰਬਾ ਸੋਹਣਾ ਹੁੰਦਾ।
ਸਾਰਾ ਬਾਜ਼ਾਰ ਲੰਘਣਾ।
ਨਾ ਭਰਾਵਾ, ਸਾਡੀ ਗੱਡੀ।
ਵੀਰ ਰਹਿਣ ਦੇ ਯਾਰ, ਦੇਖੀ ਇੱਧਰ ਹੋ ਜਾ।
ਗੱਡੀ ਦੂਰ ਖੜੀ ਆ।
ਸਾਰੇ ਬਾਜ਼ਾਰ ਮਾਨੂੰ ਲੰਘਣਾ। ਕਿੰਨੀ ਹੋ ਗਈ ਵੀਰੇ ਸੇਵਾ? ਲੈਣੀਆਂ ਲੜੀਆਂ?
ਹਾਂ, ਫੋਟੋ ਪਰ ਲਾਉਣੇ ਨੂੰ ਫੋਟੋ ਫੋਟੋ ਬੁਲਾ ਹੋ ਜਾਂਦੀ ਹੇਠਾਂ, ਉੱਪਰ ਤਾਂ ਹੈਗੀਆਂ ਲਾਉਣੇ ਨੂੰ।
ਲੜੀਆਂ ਉੱਪਰ ਵਾਲੀਆਂ ਤਾਂ ਹੈਗੀਆਂ, ਦੇਖ ਲਓ ਫਿਰ ਕਿਹੜੀਆਂ ਲੈਣੀਆਂ।
ਮੈਂ ਵੀ ਦੇਖ ਕੇ ਕਿਹੜੀ ਚੀਜ਼ ਲੱਗਦੀ।
ਇੱਕ ਮਿੰਟ ਹਾਂਜੀ।
ਲਓ ਭਾਈ, ਪੂਰੀ ਰੌਣਕ ਹੈ ਬਾਜ਼ਾਰ 'ਚ।
ਰੌਣਕੇ ਰੌਣਕ।
ਆਹ ਦੇਖੋ ਸਜਾਵਟ ਤੁਸੀਂ, ਹੈਂ, ਸਾਰਾ ਸਜਾਵਟ ਦਾ ਸਮਾਨ ਆ। ਇੱਕ ਨੰਬਰ ਚੀਜ਼ ਬਣਾਈ ਹੋਈ ਆ ਭਾਈ। ਬਹੁਤ ਸੋਹਣਾ ਐਨ ਡੈਕੋਰੇਸ਼ਨ ਦਾ ਸਮਾਨ ਲੱਗਿਆ ਹੋਇਆ ਬਾਜ਼ਾਰ 'ਚ ਸਾਰੇ 'ਚ। ਆਹ ਦੇਖੋ।
ਦੀਵਾਲੀ ਦੇ ਇੱਕ ਦੋ ਦਿਨ ਪਹਿਲਾਂ ਹੀ ਲੈ ਕੇ ਜਾਣਾ ਪੈਣਾ ਸਮਾਨ।
ਹੈਂ, ਹਾਂ, ਭੀੜ ਬਹੁਤ ਹੋ ਜਾਣੀ ਦੀਵਾਲੀ ਨੂੰ ਤਾਂ। ਦੀਵਾਲੀ ਨੂੰ ਤਾਂ ਪਹਿਲਾਂ ਲਿਜਾਣਾ ਪੈਣਾ।
ਹਾਂ,
ਚੱਕਰਿਆਂ ਨੂੰ ਇਹ ਭੀੜ ਅੱਜ ਖਾਸੀ ਤੀ, ਬਾਜ਼ਾਰ ਚੋਂ ਮਸੀਂ ਨਿਕਲੇ ਆ, ਹੁਣ ਤਾਂ ਅਸੀਂ ਬਾਹਰ ਆ ਗਏ ਜੀ।
ਅੱਧੇ ਬੜੇ ਬਾਜ਼ਾਰ ਚ। ਹੁਣ ਸੁਹਾਗ।
ਆ ਵੀ ਭਾਈ ਵਧੀਆ ਡੈਕੋਰੇਸ਼ਨ ਦੀ ਸਾਰੀ ਦੁਕਾਨ। ਹਾਂ,
ਭਾਈ ਕਹਿੰਦਾ ਉਦੋਂ ਬਾਅਦ
ਲਓ ਜੀ ਭਾਈ, ਪਹੁੰਚ ਗਏ ਅਸੀਂ ਭਾਂਡਿਆਂ ਦੀ ਦੁਕਾਨ ਤੇ। ਹੁਣ ਦੇਖਦੇ ਹਾਂ ਉਰੇ ਕੀ ਸਿਲੈਕਟ ਹੁੰਦਾ। ਕਿਆ ਲੈਣਾ ਮੰਮੀ?
ਪਹਿਲਾਂ ਤੇ ਆਪਾਂ ਆ ਲੈਣੀ ਹੈ ਕਿ ਜਦ ਜ਼ਿਆਦਾ ਦੁੱਧ ਬਚ ਕੇ ਆ ਜਾਂਦਾ ਨਾ, ਇਹ ਉੱਪਰ ਦੇਣੇ ਨੂੰ ਬੜੇ ਪਤੀਲੇ ਦੇ।
ਹਾਂ, ਬੜਾ ਪਤੀਲੇ ਨੂੰ।
ਆਹ ਦੇਖ ਲਈਏ ਨਾ।
ਠੀਕ ਹੈ।
ਆਹੀ ਠੀਕ ਆ ਜਿਆਦੀ ਵਧੀਆ। ਹੋਰ ਕਿਆ ਨੇ?
ਹੋਰ ਦੇਖ ਲਓ ਭਾਈ, ਹੋਰ ਹੁਣ
ਇਹੀ ਜ਼ਿਆਦਾ ਬੜੀ ਆ। ਆਹ ਬੜੀ।
ਇਹ ਛੋਟੀ ਆ ਨਾ। ਹਾਂ, ਆਹੀ ਠੀਕ ਆ।
ਉਹ ਬੜਾ 10 ਕਿੱਲੋ ਵਾਲਾ ਪਤੀਲਾ, ਉਹਦੇ ਪਰ ਇਹੀ ਆਉਣੀ ਆ।
ਹੋਰ ਉਹਦੇ ਪਰ ਆਹੀ ਆਉਂਦੀ।
ਤੇ ਹੋਰ ਹੁਣ ਦੇਖੋ ਵੀ ਕਿਆ ਲੈਣਾ, ਡੋਲੂ ਲੈਣਾ ਕਿ ਜੱਗ ਲੈਣਾ, ਕਿਆ ਲੈਣਾ?
ਡੋਲੀ ਉਹ ਲੈ ਲਾ, ਮੈਂ ਕਹਿੰਦੀ ਡੋਲੀ ਲੋੜ ਪੈਂਦੀ ਰਹਿੰਦੀ ਆ।
ਡੋਲੀ ਹਾਂ ਕੰਮ ਆਉਂਦੀ ਰਹਿੰਦੀ ਹਨਾ।
ਡੋਲੀ ਕੰਮ ਆਉਂਦੀ ਰਹਿੰਦੀ ਆ।
ਡੋਲੀ ਦੇਖ ਲਓ ਫਿਰ ਕੋਈ।
2 ਕਿਲੋ ਵਾਲੀ ਡੋਲੀ ਤਾਂ ਹੈਗੀ ਆ, 4 ਕਿਲੋ ਵਾਲੀ ਲੈ ਲੈ, 4 ਕਿਲੋ ਵਾਲੀ ਖੋ ਗਈ।
4 ਕਿਲੋ ਵਾਲੀ ਲੈ ਲਓ।
ਇਹ ਲੈ ਗਿਆ ਸਾਡੀ ਡੋਲੀ ਵਿੱਚ ਹੀ।
ਇਹ ਜ਼ਰੂਰੀ ਹੁੰਦਾ ਮਤਲਬ ਵੀ ਤਿਉਹਾਰ ਵਾਲੇ ਦਿਨ ਮੰਮੀ ਲੈਣਾ ਹੁੰਦਾ ਭਾਂ?
ਹਾਂ ਨਹੀਂ ਆ ਫਿਰ ਮਨਕੀਰਤ ਕਰਕੇ ਨਵਾਂ ਭਾਂਡਾ ਲੈਣਾ ਪੈਣਾ।
ਅੱਛਾ ਠੀਕ ਠੀਕ ਆ।
ਹਾਂ ਇਹਨੂੰ ਦੇਣਾ ਫਿਰ ਮੈਂ ਭਰ ਕੇ, ਮੰਮੀ ਨੇ ਤੈਨੂੰ।
ਹੂੰ ਹੂੰ ਹੂੰ। ਅੱਛਾ, ਉਹ ਭਾਂਡੇ 'ਚ ਮਤਲਬ ਪਾ ਕੇ।
ਹਾਂ
ਠੀਕ ਆ ਠੀਕ ਆ। ਗੁਲਗੁਲੇ ਕਚੌਰੀਆਂ ਹੈ।
ਹਾਂ ਚੱਕਰ ਹੀ ਜਾਂ ਪਾਤਰ ਨੇ ਚੱਕਰ
ਚੱਕਰ ਆ ਪਰ
ਇਹਨੂੰ ਪੁੱਛ
ਤੈਨੂੰ ਕੁੱਟਦੇ ਥੋੜੀ ਪੁੱਤ।
ਆਹ 4 ਕਿਲੋ ਵਾਲੀ ਡੋਲੀ।
4 ਕਿਲੋ
4 ਕਿਲੋ ਵਾਲੀ ਦਿਖਾ ਦੇ ਯਾਰ ਵੀਰ।
4 ਵਾਲੀ ਦਿਖਾ ਦੇ, 5 ਵਾਲੀ ਦਿਖਾ ਦੇ।
ਪੰਜ ਵਾਲੀ ਦੇ ਨਾ ਦੁੱਧ ਨੂੰ ਲੈ ਜਾਣੀ, ਚਾਰ ਵਾਲੀ ਦੇ ਦੇ ਲਓ।
4 ਵਾਲੀ ਕਿੰਨੇ ਵਾਲੇ ਨੇ?
ਹਾਂ,
ਚਾਰ, ਉਹ ਪੰਜ ਵਾਲੀ ਆ ਗਈ।
ਕਿਉਂਕਿ ਉਹ ਸਾਡੇ ਭਾਈ ਨੇ ਦੁੱਧ ਨੂੰ ਲੈ ਜਾਣੀ ਭਾਈ ਨੇ। ਫੇਰ
ਉਹ ਨਹੀਂ ਦੇਣੀ ਅਸੀਂ।
ਮੇਰੇ ਪਤਾ ਕਿਆ ਗੱਲ ਆ, ਕਿਤੇ ਕੰਮ ਆ ਜਾਂਦੀ ਆ।
ਦੱਸਾਂ ਵੀ ਤੁਸੀਂ ਕਿਆ ਕਹਿਣਾ, ਛੱਡ ਆਉਣੀ ਕਿਹਦੇ ਘਰੇ, ਬਾਹਣ ਦੇ ਘਰੇ
ਲੈ
ਮੁੜ ਕੇ ਲਿਆ।
ਲਿਆਣੀ ਨਹੀਂ ਹੈਗੀ ਆ, ਕੋਈ ਨਾ ਲੈ ਆਉਂਗੇ, ਘਰਾਂ ਹੈਗੀ ਆ ਲੈ ਆਉਂਗੇ।
ਬਹੁਤ ਖੋ ਗਈਆਂ ਡੋਲੀਆਂ। ਹਾਂ
ਤੁਸੀਂ ਐਂ ਕਰਨਾ, ਉਹਨਾਂ ਚ
ਹੱਦ।
ਤਿੰਨ ਤਾਂ ਡੋਲੀਆਂ ਆਪਣੀਆਂ ਖੋ ਗਈਆਂ।
ਆਪਣੇ ਵਾਸਤੇ ਲੈ
ਉਹ ਨਹੀਂ, ਫੇਰ ਕੋਈ ਗੱਲ ਨਹੀਂ, ਤਾਂ ਕਿਆ ਉੱਥੇ ਫੇਰ ਲੈ ਲੂੰਗੇ। ਆ ਦੀਵਾਲੀ ਆ ਗਈ, ਦੀਵਾਲੀ ਨੂੰ ਲੈ।
ਜਾਂ ਪਤਲਾ ਜਿਹਾ ਚਿਮਟਾ
ਚਿਮਟੇ ਤਾਂ ਹੈਗੇ।
ਹਾਂ ਨੂਰੂ ਤੂੰ ਪੁੱਤ ਕਿਆ ਦੇ, ਇਹਨੂੰ ਮੈਨੂੰ ਲੱਗਦਾ ਆਪਣੀ ਫੋਟੋ ਦਿਖੀ ਜਾਂਦੀ ਤਾਂ ਹੀ ਬੈਠੀ ਆ ਕੜਛੀਆਂ ਚ ਨੂੰ ਫੋਟੋ ਦੇਖੀ ਜਾਂਦੀ ਬੈਠੀ। ਹੁਣ ਉੱਠੀ ਲੈ। ਕਿਆ ਹੈ, ਕਿਆ ਦੇਖਦਾ ਤੂੰ? ਕੱਦੂ ਜਿਹਾ।
ਸਮਾਨ ਤਾਂ ਬਥੇਰਾ।
ਸਮਾਨ ਤਾਂ ਵਾਧੂ ਪਿਆ, ਜੋ ਮਰਜੀ।
ਮੈਂ ਤਾਂ ਦੂਈ ਵੀ ਦੁਕਾਨ ਉੱਧਰ ਆ, ਉਹ ਛੋਟੀ ਆ, ਇਹ ਬੜੀ ਆ।
ਹਾਂ ਅੱਛਾ, ਉਹ ਜਿੱਥੇ ਪਹਿਲ।
ਉਹ ਉਹਨਾਂ ਦੀ ਇਹਨਾਂ ਦੀ ਉਹ ਉਹਨਾਂ ਦੀ ਆ ਇੱਧਰ
ਠੀਕ
ਦੇਖਿਓ ਭਲਾ ਬਰੀਕ ਆ।
ਜਿਹੜਾ ਆਪਾਂ ਲੈ ਦੇਖਦੇ ਤੇ
ਠੀਕ ਆ ਠੀਕ ਆ ਠੀਕ ਆ।
ਆਹ ਚਾਹ ਪੂਣੀ ਭਾਜੀ,
ਉੱਥੇ ਭੀੜ ਜੀ ਜ਼ਿਆਦਾ।
ਹੈਂ,
ਆਹ ਚਾਹ
ਦੇਖ ਤੇ ਚਾਹ ਪਾਉਣੀ ਬਰੀਕ ਜਾਲੀ ਵਾਲੀ ਆ,
ਬਰੀਕ ਚਾਹੀਦੀ ਦੁੱਧ ਵਾਸਤੇ ਤਾਂ।
ਦੇਖੋ ਤੁਸੀਂ ਮਾੜੀ ਜੀ
ਨਾ ਨਾ, ਇਹ ਨਹੀਂ ਚੱਲਣੀ।
ਮੋਟੀ ਐ।
ਅਸੀਂ
ਦੁੱਧ ਨੂੰ ਚਾਹੀਦੀ ਜਮਾਂ ਹੀ ਬਰੀਕ ਐਨ
ਬਰੀਕ ਜਾਲੀ ਵਾਲੀ ਹੈ ਨਹੀਂ ਨਾ, ਆਉਂਦੀ ਨਹੀਂ ਹੈ।
ਤੇ ਕੱਪੜੇ ਵਾਲੀ ਤਾਂ ਦੂਰ
ਕੱਪੜੇ ਵਰਗੀ।
ਡਬਲ ਜਾਲੀ ਚਾਹੀਦੀ, ਡਬਲ।
ਹੋ।
ਹੂੰ
ਪਾਓ ਭਾਜੀ ਪਲੇਟ
ਦੂਈ ਦੇਖ ਲਓ, ਉਹ ਤਾਂ ਠੀਕ ਆਪਣੀ ਚਾਹ ਪਾਉਣੀ ਹੈ ਨਾ, ਚਾਹ ਪਾਉਣੀ ਉੱਥੇ ਸਹੀ ਚੱਲਦੀ ਵਿਚਾਰੀ।
ਹੂੰ, ਵਧੀਆ ਨਿਕਲੀ ਉਹ ਐ।
ਚਾਹ ਪਾਉਣੀ ਦੇਖ ਲੈ, ਪਲਾਸਟਿਕ ਦੀ ਜੇ ਹੈਗੀ ਹੋਰ ਬੜੀ। ਹੂੰ
ਪਲਾਸਟਿਕ ਦੀ ਚਾਹ ਪਾਉਣੀ ਹੈ ਨਹੀਂ ਹੈਗੀ ਪਾਓ
ਬੜੀਆਂ ਬੜੀ
ਦਿਖਾ ਦੇ ਯਾਰ ਜੇ ਹੈਗੀ।
ਹੋਣੀ ਆ।
ਬੜਾ ਸਾਈਜ਼ ਦੇ।
ਇੱਥੇ ਦੇਖੋ ਮਾੜਾ ਜਿਹਾ।
ਡਰਮ ਭਰਾ ਜਾਵੇ ਦੁੱਧ ਵਾਲੇ, ਪਰ ਬੜਾ ਸਾਈਜ਼ ਚਾਹੀਦਾ।
ਜੇ ਮੈਂ ਦੇ ਮੈਂ ਉਠਾ ਦੂੰਗੀ।
ਆ ਗਿਆ ਏ ਥਰਮੋਸ਼,
ਬਹੁਤ ਪਾਣੀ ਵਾਲੀ
ਦਵਿੰਦਰ
ਪਾਣੀ ਵਾਲੀ ਬੋਤਲ।
ਵਿੰਟਰ ਦੀ ਇੱਕ ਮਿੰਟ ਸਾਈਡ
ਓਕੇ, ਆ ਜਾਓ ਆ ਜਾਓ ਆ ਜਾਓ ਆ ਜਾਓ।
ਦਵਿੰਦਰ ਪਾਓ ਭਾਜੀ ਪਲੇਟ ਕਿੱਥੇ ਪਈ ਹੈ?
ਸਟੀਲ ਦੀ ਆ ਵਿੱਚ ਆ, ਪਾਣੀ ਨੂੰ ਪੀਤਾ।
ਹੂੰ,
पाव भाजी प्लेट ऊपरों ले आ यार, ऊपर हैगी ना हल्की वाली
ਨੂਰੂ ਇੱਧਰ ਆ ਪੁੱਤ, ਪਰੇ ਹੋ ਜਾ।
ਵੀਰੇ ਤਾਂ ਕਿਆ ਪੁੱਠੇ ਕੰਮ ਕਰਦਾ ਪੁੱਤ ਤੂੰ?
जो टेबल के ऊपर तीन खाने वाली हल्की प्लेट, वो वाली ले आके दे दे।
ਚਾਰ ਵਾਲੀ ਲੈਣਾ ਨਾ
ਲਓ ਜੀ, 4 ਕਿਲੋ ਵਾਲੀ ਆ।
चार वाली। हाँ जी हाँ जी।
ਇਹ ਤਾਂ ਹੋਰ
ਠੀਕ ਆ।
ਦਵਿੰਦਰ ਉਹ ਪਈ ਆ ਯਾਰ।
ਛੋਟਾ ਨਹੀਂ ਆਊਗਾ।
इस तो छोटा तो नहीं है।
ਮੈਮ ਸਾਈਡ ਜ਼ਰਾ। ਹਾਂਜੀ ਆ ਲੈ।
ਦਿਖਾਈ।
ਦੇਖ ਭਾਈ ਮੰਮੀ, ਠੀਕ ਆ।
ਢੱਕਣ ਜਮਾਂ ਹੀ ਲੂਜ ਆ।
ਹਾਂ, ਥੋੜਾ ਜਿਹਾ
ਢੱਕਣ
ਢੱਕਣ ਲੂਜ ਆ ਜਮਾਂ ਹੀ।
ਕੈੜਾ ਲੱਗਣਾ, ਕੈੜਾ ਜਿਹਾ ਨਹੀਂ।
ਇਹ ਤਾਂ ਰਾਹ 'ਚ ਗਿਰ ਜੂਗਾ ਕਿਤੇ ਨਾ ਕਿਤੇ, ਕਈ ਵਾਰ ਐਂ ਹੋ ਜਾਂਦਾ।
ਉਹਦਾ ਦੇਖੋ ਤਾਂ ਕਿੱਦਾਂ ਢੱਕਣ ਦਾ ਥੋੜਾ ਜਿਹਾ ਉਹ ਚਾਹੀਦਾ ਕੈੜਾ ਹੀ ਐਦਾਂ ਦਾ। ਆਹ ਠੀਕ ਲੱਗਦਾ, ਆਹ ਠੀਕ ਆ।
ਆ ਠੀਕ ਹੈ ਨਾ?
ਉਹ ਆਹੀ ਲੈ ਲਓ, ਕੁਛ ਨਹੀਂ ਹੁੰਦਾ ਹੈਂ।
ਟੱਕਰ ਮੈਨੂੰ ਇਹਦਾ ਵੀ ਥੋੜਾ ਐਵੇਂ ਦਾ ਹੀ ਲੱਗਦਾ। ਐਵੇਂ ਜਿੱਦਾਂ ਜਿੰਨਾ ਕੈੜਾ ਹੋਣਾ ਚਾਹੀਦਾ ਨਾ, ਉਹਨਾਂ ਹੈ ਨਹੀਂ।
ਉਹ ਬਹੁਤਾ ਵੀ ਨਹੀਂ ਕੈੜਾ ਚਾਹੀਦਾ, ਅੱਧਾ ਦਾ ਲਾਇਆ ਵਾ, ਪੂਰਾ ਦਾ ਲਾਓ ਉਹਨੂੰ।
ਆਹ ਦੇਖੋ, ਇਹ ਇੱਕ ਪਾਸੇ ਏਦਾਂ ਹੀ ਆ। ਦੇਖੋ ਮੈਂ ਦੇਖ, ਜਿੱਦਾਂ ਆਪਣੀ ਦੂਈਆਂ ਡੋਲੀਆਂ ਉਦਾਂ ਦਾ ਨਹੀਂ ਹੈਗਾ। ਆਪਣੇ ਹੱਥ 'ਚ ਫੜ ਕੇ ਉਹ ਕਰ ਤੇ ਲੱਗ ਗਿਆ।
ਹਾਂ, ਥੋੜਾ ਜਿਹਾ ਵੀ।
ਇੰਨਾ ਕੈੜਾ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ।
ਦੇਖ ਲਓ ਭਾਈ, ਫਿਰ ਹੋਰ ਦੇਖ ਲਓ।
ਹੋਰ ਡੋਲੀ ਲੈ ਕੇ ਆਓ ਹਨਾ, ਢੱਕਣ ਕੈੜੇ ਨਹੀਂ ਹੈਗੇ ਇਹਨਾਂ ਦੇ।
ਢੱਕਣ ਥੋੜਾ ਉਹ ਦੂਏ ਮੁੰਡੇ ਨੂੰ ਕਹੋ, ਇਹ ਤਾਂ ਵਿਚਾਰਾ ਮੈਨੂੰ ਨਵਾਂ ਜਿਹਾ ਹੀ ਲੱਗਦਾ।
ਆ ਤੇ ਆਹ ਢੋਲ ਕਿੰਨੇ ਦਾ ਇਹ ਜਿਹਾ ਲੈ ਲਵੇ ਆਟੇ ਜੋਗਾ ਬਿੰਦੇ, ਹਨਾ?
ਆਟੇ ਨੂੰ ਹੈਗਾ ਤਾਂ ਹੈਗਾ ਆਪਣੇ ਕੋਲ।
ਹਾਂ, ਉਹ ਵਾਲਾ ਸਟੀਲ ਦਾ ਉਹਦਾ।
ਆਹ ਸਮਾਨ ਹਜੇ ਸਾਈਡ ਪਰ ਰੱਖ ਦੋ ਪਹਿਲਾਂ, ਜਿਹੜਾ ਹੱਥ 'ਚ ਫੜਿਆ ਵਾ, ਜਾਂ ਤਾਂ ਡੋਲੀਓ ਦੇਖ ਲਓ ਪਹਿਲਾਂ।
ਇਹਨੂੰ ਫੜਾ
ਇਹ ਨੂਰ ਚੱਕੀ ਜਾਂਦੀ ਇੱਧਰ ਉੱਧਰ ਨੂੰ ਖਿਲਾਰੀ ਜਾਂਦੀ।
ਨਹੀਂ ਚੱਕਦੀ। ਉਹ ਹੋਰ ਲਿਆਇਆ ਬਾਈ ਉਹ ਡੋਲੀ।
ਇੱਥੇ ਰੱਖ।
ਇਹ ਵੀ ਢੱਕਣ ਬਹੁਤ ਲੂਜ਼ ਆ ਯਾਰ।
ਨਹੀਂ, ਆ ਇਹਦਾ ਠੀਕ ਆ। ਆ ਦੇਖੋ, ਆ ਇਹ ਡੋਲੀ।
ਉਹ ਜੋੜ ਵਾਲੀ ਹੈ ਜੀ।
ਹੈਂ?
ਇਹ ਜੋੜ ਵਾਲੀ ਆ।
ਇਹ ਜੋੜ ਵਾਲੀ ਹੈ।
ਅੱਛਾ, ਉਹ ਬਿਨਾਂ ਜੋੜ ਵਾਲੀ।
ਆ ਦੇਖ, ਆ ਜਿੱਦਾਂ ਇਹਦਾ ਢੱਕਣ ਨਾ ਕੈੜਾ, ਆ ਦੇਖ ਇਧਰੋਂ ਦਾ।
ਇੱਕਣਾ ਦਾ ਦਿਖਾ ਕੋਈ। ਢੱਕਣ ਚੇਂਜ ਕਰਕੇ ਦੇਖ ਲੈ।
ਵੀ ਦੇ ਦੇ ਪੁੱਤ, ਇੱਕੀ ਨੂੰ ਇਹ ਰੋਈ ਜਾਣਾ। ਇੱਧਰ ਹੋ ਜਾ ਤੇ ਇੱਧਰਲੇ ਪਾਸੇ ਆ ਜਾ।
ਦੇਖੋ ਤਾਂ
ਨਹੀਂ ਬਣੀ ਨਹੀਂ।
ਇਹ ਵੀ ਲੂਜ਼ ਆ ਯਾਰ,
ਪ੍ਰੋਪਰ ਲਾਓ, ਪ੍ਰੋਪਰ ਲਾਓ।
ਨਹੀਂ, ਆ ਦੇਖੋ, ਬਣਦੀ ਨਹੀਂ ਕੋਈ।
ਲੈ ਲੈ
ਜਮੀ ਲੂਜ਼ ਆ।
ਲੈ ਜਮੀ।
ਹੋਰ ਦੇਖ ਲਓ।
ਹੋਰ ਦੇਖ ਲਓ ਕੋਈ।
ਜਿੱਦਾਂ ਆਹ ਡੋਲੀ ਦਾ ਹੈ ਨਾ, ਉਹਦਾ
ਇਹ ਢੱਕਣ ਉਧਰ ਤੇ ਜੇ 4-4 ਕਿਲੋ ਵਾਲੀ ਤਾਂ ਬਦਲ ਕੇ ਦੇਖ ਲਓ ਢੱਕਣ ਉਧਰ ਉਧਰ।
ਬਦਲ ਉਹ ਦੇਖ ਲਿਆ ਬਦਲ ਕੇ,
ਦੇਖ ਲੈ।
ਢਿੱਲਾ ਹੀ ਆਂਦਾ, ਢਿੱਲਾ ਹੀ ਆਂਦਾ ਉਹਦਾ ਵੀ।
ਹੁੰਦਾ ਨਹੀਂ ਠੀਕ। ਉਹ ਭਾਈ ਆ ਗਏ ਗਰਮਾ ਗਰਮ ਭਟੂਰੇ।
ਨਹੀਂ, ਮੈਂ ਖਾਊਂਗੀ, ਮੈਂ ਖਾਊਂਗੀ, ਮੈਂ ਖਾਊਂਗੀ।
ਹੈਂ, ਮੰਮੀ ਕਹਿੰਦੀ ਭੁੱਖ ਲੱਗੀ ਵੀ ਆ।
ਹਾਂ, ਕੋਈ ਹੋਰ ਕਿਆ, ਘੁੰਮਦੇ ਵੀ ਥੱਕ ਗਿਆ ਬਾਜ਼ਾਰ।
ਹਾਂ, ਬਾਜ਼ਾਰ 'ਚ ਘੁੰਮ ਘੁੰਮ ਕੇ ਥੱਕ ਗਏ, ਸਵੇਰ ਦੇ ਭਾਈ ਨਿਕਲੇ ਹੋਏ ਆ ਘਰੋਂ।
ਹੋਰ ਚੱਲ ਵੀ ਇਹਨੂੰ ਵਿੱਚ ਪਾ ਲਈ ਚੰਗੀ ਤਰ੍ਹਾਂ ਇਹਨੂੰ।
ਤੇ ਹੁਣ ਛਕੀਏ ਫਿਰ ਗਰਮਾ ਗਰਮ ਭਟੂਰੇ। ਹੈਂ, ਚਟਣੀ ਚੁਟਣੀ ਤਾਂ ਵਧੀਆ ਬਾਈ ਨੇ ਬਣਾਈ ਹੋਈ ਹੈ, ਸਲਾਦ ਜਿਹਾ ਐਨ ਹਨਾ।
ਮੈਨੂੰ ਤਾਂ ਨੀਂਦ ਆਉਣ ਲੱਗ ਪਈ ਆ।
ਕਾਹਤੇ
ਤੁਰਦੀ ਤੁਰਦੀ ਨੂੰ ਵੀ ਨੀਂਦ ਆਉਂਦੀ ਆ।
ਆਹੋ, ਪਹਿਲਾਂ ਸਕੋਏ ਨਾਲ ਲੱਗ ਪਈ ਤਾਂ।
ਨਹੀਂ ਤਾਂ ਭਾਈ ਹੁਣ ਅੱਜ
ਬਹੁਤ। ਮੈਂ ਕਹਿੰਦੀ ਜਿੱਦਣ ਦਾ ਵਿਆਹ ਚਾਲੂ ਹੋਇਆ ਨਾ ਉੱਥੋਂ ਵਾਲਾ, ਮੈਂ ਕਹਿੰਦੀ ਦਿਨੇ ਮੈਂ ਸੌਂ ਕੇ ਤਾਂ ਪੈ ਕੇ ਵੀ ਨਹੀਂ ਦੇਖਿਆ।
ਹਾਂ ਹਾਂ
ਸੋਣਾ ਵੀ ਨਹੀਂ ਹੁੰਦਾ ਹੈ, ਨੀਂਦ ਨਹੀਂ ਪੂਰੀ ਹੁੰਦੀ ਨਿਆਣੇ ਕਰਕੇ।
ਸੌਂ ਹੀ ਨਹੀਂ ਹੁੰਦਾ।
ਨਿਆਣੇ ਕਰਕੇ ਹੋ ਜਾਂਦਾ। ਚਲੋ ਜੀ ਫਿਰ ਹੁਣ ਛਕ ਲਈਏ, ਮਿਲਦੇ ਤੁਹਾਨੂੰ ਠਹਿਰ ਕੇ।
ਪਾਣੀ ਬਿੰਦੇ ਲੈ ਝੂਠੀ ਖਾਂਗਾ।
ਲਓ ਭਾਈ ਮੇਰੀ ਵੀ ਆ ਗਈ ਪਲੇਟ।
ਪਾਣੀ ਪਾਣੀ ਲੈ ਦੇ।
ਲਓ ਜੀ,
ਆਉਣ ਲੱਗੇ ਪਾਣੀ ਜਾਨੂੰ ਆ ਤਾਂ ਖਾ ਲੈ ਇੱਕ।
ਲਓ ਜੀ ਭਾਈ ਆ ਵੀ ਪਿਆ ਸਮਾਨ ਚੱਕਰਿਆਂ ਦਾ। ਹੁਣ ਅਸੀਂ ਆ ਗਏ ਬੇਲਾ ਚੌਂਕ। ਤੇ
ਆ ਪੀਲਾ ਵਾਲਾ ਵੀ ਕਿੰਨਾ ਸੋਹਣਾ।
ਕਿਹੜਾ ਪੀਲਾ ਜਿਹਾ ਆਹ?
ਸੋਹਣਾ ਏ।
ਹਾਂ ਵਧੀਆ ਇਹ ਵੀ।
ਪੀਲਾ ਵੀ ਸੋਹਣਾ।
ਚੱਕਰੇ ਦਾ ਵੀਰ ਕੋਲ ਸਾਰੇ ਹੀ ਵਧੀਆ।
ਪੀਲੇ ਸੀਸੇ ਵਾਲਾ ਉਹ ਵੀ ਕਿੰਨਾ ਸੋਹਣਾ।
ਕਿਹੜਾ ਉਹ ਵਾਲਾ?
ਲੈਣਾ ਕਿਹੜਾ ਹੁਣ ਦੇ?
ਦੇਖੋ ਹੁਣ ਕਿਹੜਾ ਲੈਣਾ।
ਪੀਲਾ ਵਾਲਾ ਲੈ ਲਈ ਮੰਮੀ?
ਹੈ
ਪੀਲਾ ਵਾਲਾ ਲੈ ਲਈ।
ਨਾ ਨਾ ਪੀਲਾ ਲੈ ਲਓ।
ਲੈ, ਜਿਹੜਾ ਮਰਜ਼ੀ ਲੈ ਲਓ ਵੀ, ਪੁੱਛ ਲਓ ਵੀਰਾ ਕਿੰਨੇ ਦਾ
ਪੀਲਾ ਲੈਣਾ ਜਾਂ ਉਹ ਪਰਲਾ ਕੋਨੇ ਵਾਲਾ ਲੈਣਾ?
ਇਹ 150 ਦਾ ਜੀ।
ਆਹ ਵਾਲਾ ਮਾਤਾ ਜੀ?
ਇਹ ਵੀ ਚਾਹੇ ਆ ਲੈ ਲਓ, ਕੋਈ ਲੈ ਲਓ ਚਾਹੇ।
150 ਦਾ। ਦੇਖ ਲਓ ਹੁਣ ਕਿਹੜਾ ਲੈਣਾ।
ਹਾਂਜੀ।
ਹੈ ਤਾਂ ਸੋਹਣਾ ਵੈਸੇ ਆਹ ਵਾਲਾ ਹਨਾ।
ਚੱਕਰੇ ਬਹੁਤ ਵਧੀਆ ਨੇ ਭਾਈ।
ਉਹ ਨੀਲਾ ਹੋ ਗਿਆ ਹਨਾ।
ਚੱਕਰ ਇਹ ਤਾਂ ਮਾਤਾ ਜੀ ਦੇ ਵੈਸੇ ਵਧੀਆ ਭਾਈ ਸਾਰੇ ਹੀ।
ਇਹ ਵੀ ਇਹਦੇ ਨਾਲ ਦਾ ਹੀ ਆ, ਆਹ 100 ਦਾ ਬਸ।
ਦੀਵਾ ਲੈ ਲਾ ਹਨਾ।
ਦੇਖੋ ਭਾਈ ਹੁਣ ਕਿਹੜਾ ਲੈਣਾ।
ਅਰਗ ਲੈ
ਇੱਧਰ ਭਾਈ ਦੀਵੇ ਦੂਵੇ ਵੀ ਰੱਖੇ ਵੇ ਆ ਮਾਤਾ ਨੇ ਹਨਾ, ਤੇ ਸਾਰਾ ਕੁਝ ਵਧੀਆ ਸਮਾਨ ਇਹਨਾਂ ਦਾ।
ਰਾਤ ਨੂੰ ਆਉਂਗਾ ਪਹਿਲਾਂ ਅਰਗ ਦੇ ਦੇਵੇ। ਲੈ ਲਾ, ਉਹ ਵੀ ਤਾਂ ਨਾ ਦੀ ਉਹ।
ਆ ਸਿੰਪਲ ਦਾ ਹੋ ਗਿਆ।
ਆਹ ਲੈ ਲੈ ਚੱਲ ਗੈਰ ਹੋ ਜੂਗਾ ਜੀ।
ਉਹ ਚਾਰ ਕੋਨੇ ਵਾਲਾ ਦੀਵਾ ਲੈਣਾ ਤਾਂ।
ਤੇ ਉਹ ਤਾਂ ਹੈਗਾ ਆ ਘਰਾਂ
ਉਹ ਤਾਂ ਦੀਵਾਲੀ ਨੂੰ ਚਾਹੀਦਾ। ਇੱਕ ਦੀਵਾ ਲੈ ਲੈ, ਇਹਦੇ ਵਿੱਚ ਉਹ ਕਰ ਲੈ। ਦੀਵਾ ਨਹੀਂ ਹੈ ਇਹਦੇ ਵਿੱਚ, ਦੀਵਾ ਚਾਹੀਦਾ ਇੱਕ ਬਾਲਣਾ ਨਹੀਂ ਹੈ, ਦੋ ਦੀਵੇ ਬਣੂਗੇ ਇੱਕ ਤੁਹਾਡੇ ਨਾਲ ਚੱਕਰੇ ਦਾ।
ਹੈਂ।
ਇੱਕ ਆਹ ਦੀਵਾ ਲੈ ਲਓ ਰੰਗ ਵਾਲਾ ਹਨਾ।
ਇਹ ਰੰਗ ਵਾਲਾ ਇੱਕ ਨਹੀਂ ਮੈਨੂੰ ਲੱਗਦਾ ਮਿਲਣਾ, ਰੰਗ ਵਾਲਾ ਤਾਂ ਪੂਰਾ ਪੈਕਟ ਹੀ ਮਿਲਣਾ ਸ਼ਾਇਦ।
ਹੈ
ਇੱਕ ਤਾਂ ਸ਼ਾਇਦ ਹੀ ਮਿਲੇ ਰੰਗ ਵਾਲਾ,
ਉਹ ਨਹੀਂ ਮਿਲੂਗਾ ਨਾ।
ਪੂਰਾ ਪੈਕਟ ਹੀ ਮਿਲਣਾ ਰੰਗ ਵਾਲਾ ਤਾਂ।
ਆਹ ਠੀਕ ਆ ਕੱਲਾ
ਦੇਖ ਲਓ, ਇਹ ਵਧੀਆ ਇਹ ਵੀ।
ਦੀਵਾ ਲੈ ਲੈ ਇੱਕ।
ਆਹ ਕਿੰਨੇ ਦਾ ਪੈਕਟ ਆ? ਇਹ ਆ ਕਿੰਨੇ ਦਾ ਪੈਕਟ? 50 ਰੁਪਏ ਦਾ।
50 ਰੁਪਏ ਦਾ। ਦੇਖ ਲਓ ਫਿਰ
50 ਰੁਪਈਏ ਦਾ।
ਬਾਕੀ।
ਆਹੀ ਲੈ ਲੈ ਫਿਰ ਇੱਕ ਪਲੇਟ ਲੈ ਲੈ, ਕਿਹੜਾ ਲੈਣਾ ਆਹ ਲੈ ਲੈ,
ਹਾਂ, ਆਹ ਕਰਾ ਲੈਂਦੇ ਆ।
ਆਹ ਲੈ ਲੈ ਇੱਕ।
ਚਲੋ ਫਿਰ ਕਿਆ ਕਿਆ ਲਿਆ ਹੁਣ?
ਆਹ ਤਾਂ ਹੈਗੀ ਆ ਹਨਾ,
ਆਹ ਲੈ ਲਿਆ।
ਫੋਟੋ ਹੈਗੀ ਆ ਮੰਮੀ?
ਉਹ ਤਾਂ ਹੈਗੀ ਆ
ਇੱਕ ਆਹ ਲੈ ਲਿਆ
ਹੈਗੀ।
ਹੂੰ ਹਾਂ, ਇੱਕ ਉਹ ਬੜਾ ਝੱਕਰਾ ਲੈ ਲਿਆ।
ਤੇ ਇੱਕ ਆਹ ਲੈ ਲਿਆ।
ਸਾਰੀ 100 100 ਦੇ ਨੇ।
ਠੀਕ ਆ।
ਚਲੋ ਕਿਹੜਾ।
ਤੇ ਲਓ ਜੀ, ਤਿੰਨ ਸਮਾਨ ਆਪਾਂ ਨੇ ਲੈ ਲਏ।
ਕੀ ਕਰਨਾ ਪੁੱਤ ਉੱਤਰ ਕੇ?
ਇੱਕ ਆਹ ਵਾਲੇ ਦੀਵੇ ਲੈ ਲਏ, ਇੱਕ ਆਹ ਚੱਕਰਾ ਲੈ ਲਿਆ, ਇੱਕ ਇਹਦੇ ਵਿੱਚ ਉਹ ਦੂਆ ਵਿੱਚ ਵਾਲੇ ਨੂੰ ਮੰਮੀ ਕਿਆ ਕਹਿੰਦੇ ਆ, ਜਿਹੜਾ ਇਹਦੇ ਵਿੱਚ ਛੋਟਾ ਜਿਹਾ?
ਹਾਂ ਹਾਂ ਪੁੱਤ ਹੈ ਇਹ ਕਹਿੰਦੇ ਆ ਉਹਨੂੰ ਕਰੂਆ।
ਕਰੂਆ।
ਇਹ ਕਰੂਆ ਇਹ ਐ ਨਾ ਫਿਰ ਇਹ ਸ਼ਾਮ ਨੂੰ ਅਰਘ ਦੇ ਦੂਗੀ ਲਵਪ੍ਰੀਤ, ਰੱਖ ਕੇ ਸ਼ਾਮ ਨੂੰ ਮੱਥਾ ਟੇਕ ਕੇ ਅਰਘ ਦੇ ਦੂਗੀ ਭਰ ਕੇ ਅਰਘ ਦੇ ਦੂ।
ਇਹ ਭਾਈ ਕਰੂਆ। ਠੀਕ ਆ, ਠੀਕ ਆ, ਠੀਕ ਆ। ਲਓ ਜੀ, ਹੁਣ ਆਪਾਂ ਨੇ ਕਰ ਲਈ ਸ਼ਾਪਿੰਗ ਭਾਈ ਚੱਕਰਿਆਂ ਦੀ ਵੀ। ਪਾਪਾ ਜੀ ਬੁਲਾਓ ਫਤਿਹ ਫਿਰ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਪਾਪਾ ਜੀ ਠੀਕ ਆ?
ਬਸ ਠੀਕ ਹੈ ਜੀ, ਸ਼ੁਕਰ ਆ।
ਸ਼ੁਕਰ ਅੱਜ ਪਾਪਾ ਜੀ ਬਾਈ ਚਿਹਰੇ ਪਰ ਖੁਸ਼ੀ, ਕਿਉਂਕਿ ਬਾਹਰ ਆਪਾਂ ਨੇ ਫਸਲ ਵਢਾ ਲਿਆਂਦੀ ਹੈਂ।
ਉਹ ਟਰਾਲਾ ਧਾਨਾਂ ਦਾ ਖੜਾ, ਖੁਸ਼ੀ ਹੋਣੀ ਆ ਜੱਟ ਨੂੰ ਤਾਂ ਮਾੜੀ।
ਹਾਂ, ਨਹੀਂ ਠੀਕ ਆ, 6 ਮਹੀਨੇ ਬਾਅਦ ਭਾਈ ਫਸਲ ਆਉਂਦੀ ਆ।
ਹੋਰ।
ਤੇ ਆਹ ਦੇਖੋ ਤਾਂ ਫੇਰ ਪਾਪਾ ਜੀ, ਆ ਲਿਆਂਦਾ ਹੁਣ ਸਮਾਨ ਅੱਜ ਝੱਕਰੇ।
ਅੱਛਾ।
ਹਾਂ, ਝੱਕਰੇ ਕਹੇ ਤਾਂ ਆਹੋ ਝੱਕਰਾ ਹੀ ਆ ਸੱਚ।
ਚੱਕਰਿਆਂ ਦਾ ਸਮਾਨ, ਚੱਕਰੇ ਵਾਲਾ ਸਮਾਨ।
ਝੱਕਰਿਆਂ ਦਾ ਸਮਾਨ। ਦੇਖੋ ਤਾਂ ਫੇਰ ਝੱਕਰਾ ਕਿਆ ਕਹਿੰਦਾ।
ਉਹ ਵਾਹ ਬਈ ਵਾਹ।
ਹਾਂ।
ਦੇਖ ਤਾਂ।
ਬਣ ਗਈ ਗੱਲ।
ਆਹ ਤਾਂ ਸੀਸੇ ਹੀ ਲਾਏ ਪਏ ਆ ਵਿੱਚ।
ਸੀਸੇ ਹੀ ਸੀਸੇ ਕਰੇ ਪਏ।
ਹਾਂ।
ਹੋਰ।
ਹੋਰ ਇਸੇ।
ਸੋਹਣਾ ਲੱਗਦਾ।
ਹਾਂ, ਵਧੀਆ ਵਧੀਆ।
ਦੇਖੋ ਤਾਂ ਚੱਕ ਕੇ।
ਲੈ ਦੇਖੋ ਤਾਂ।
ਬਣ ਗਈ ਗੱਲਬਾਤ।
ਉਹ ਵਾਹ ਬਈ ਵਾਹ, ਠੀਕ ਆ ਭਾਈ।
ਹੂੰ।
ਅੱਗੇ ਤਾਂ ਸਿੰਪਲ ਜਿਹਾ ਕੰਮ ਹੁੰਦਾ ਵਾ।
ਹਾਂ।
ਹੋਰ।
ਆ ਹੁਣ ਅਗਲੇ ਨੇ ਡਿਜ਼ਾਈਨ ਬਣਾ ਦਿੱਤੇ।
ਹਾਂ,
ਹੈਂ।
ਸੋਹਣੇ ਲੱਗਦੇ।
ਉਹ ਬਸ ਆਹੀ ਡਿਜ਼ਾਈਨਾਂ ਦਾ ਹੀ ਪੈਸਾ ਪਾਪਾ ਜੀ ਹੁਣ।
ਡਿਜ਼ਾਈਨਾਂ ਦਾ ਹੀ ਪੈਸਾ ਲੈਣਾ ਉਹਨਾਂ ਨੇ।
ਹਾਂ, ਹੋਰ ਹੋਰ।
ਹਾਂ, ਪਰ ਉਹ ਆਏ ਆ ਚੱਲ ਸਜਾਵਟ ਹੈ ਲੱਗਦੀ ਉਦਾਂ ਵਧੀਆ।
ਹਾਂ। ਚਲੋ, ਰੀਤ ਕਰ ਚੱਲਣਾ ਪੈਂਦਾ।
ਰੀਤ ਨਾਲ ਚੱਲਣਾ ਪੈਂਦਾ ਭਾਈ।
ਹਾਂ।
ਨਾ ਭੰਨ ਨਾ
ਪੁੱਤ ਪਾਲ।
ਗੱਲ ਤਾਂ ਆਹ ਏ।
ਤੂੰ ਉੱਪਰ ਕਾਹਨੂੰ ਬੈਠ ਗਿਆ।
ਐ ਐ ਠੋਲਾ ਮਾਰ ਕੇ ਦੇਖੀ ਕਰਦੇ ਤੇ ਹਾਂ ਵੀ ਪੱਕਾ।
ਹਾਂ। ਹਾਂ ਪਾਪਾ ਜੀ, ਹੁਣ ਕੋਈ ਭਰੋਸਾ ਨਹੀਂ, ਰੰਗ ਹੋਏ ਵੇ ਤਾਂ ਪਤਾ ਵੀ ਨਹੀਂ ਲੱਗਣਾ ਪੱਕਾ, ਕਿਤੇ ਠੋਲਾ ਜਾਂ ਮਾਰ ਕੇ ਉਂਝੋ ਨਾ ਕੜਕ ਜੀ।
ਹਾਂ। ਨਹੀਂ ਨਹੀਂ, ਫੁੱਟਦਾ ਨਹੀਂ।
ਫੁੱਟ ਜੂਗੀ ਪੁੱਤ।
ਹੋਣੀ ਆ ਤੌੜੀ।
ਹੈਂ, ਤੌੜੀ ਵੀ ਕਹਿ ਦਿੰਦੇ ਨਾ।
ਥੋੜੀ ਨਹੀਂ ਹੁੰਦੀ ਇਹ ਚੱਕਰ ਆ ਇਹ ਥੋੜੀ।
ਅੱਛਾ, ਚੱਕਰ ਤੌੜੀ।
ਥੋੜੀ।
ਜਿਹੜੀ ਆ ਦੇਖੋ,
ਲੱਸੀ ਲੁੱਸੀ ਪਾਉਣ ਨੂੰ ਚੰਗਾ।
ਹਾਂ।
ਹਾਂ।
ਲਿਆ ਨੂਰ ਤੇ ਨਾ ਉਹ ਕਰ ਦੇ ਉੱਤੇ।
ਨਹੀਂ, ਥੋੜਾ ਜਿਹਾ ਬੜਾ ਸੀ ਤਾਂ ਹੀ ਲੈ ਕੇ ਆਂਦਾ ਵੀ ਚੱਲ ਜੇ ਕਈ ਵਾਰ ਹੋਰ ਵੀ ਕੰਮ ਆ ਸਕਦਾ।
ਆ ਦੇਖੋ ਰੰਗ ਬਰੰਗੇ ਦੀਵੇ।
ਹਾਂ।
ਆ ਦੇਖੋ ਦੀਵੇ।
ਉਹ ਨੂਰੋ,
ਹਾਂ, ਵਧੀਆ ਵਧੀਆ।
ਓਏ
ਇਹਨੇ ਭੰਨ ਦੇਣੀ ਆ।
ਇੱਧਰ ਰੱਖੋ ਇਹਨਾਂ ਨੂੰ ਪੁੱਤ।
ਨੂਰੇ, ਤੂੰ ਹੇਠਾਂ ਉੱਤਰ ਜਾ ਪੁੱਤ।
ਆ ਜਾ ਉਰੇ।
ਆ ਦੇਖੋ।
ਹਾਂ।
ਆ ਲਿਆਂਦੇ ਦੀਵੇ ਜੀ।
ਦੀਵੇ ਵੀ ਐਨ ਬਣਾਏ ਵੇ।
ਦੀਵੇ ਵੀ ਐਨ ਬਣਾਈ ਪਈ ਗੱਲਬਾਤ।
ਰੰਗ ਰੰਗ ਕਰਤਾ ਭਾਈ, ਇਹਨਾਂ ਚੀਜ਼ਾਂ ਦਾ ਹੀ ਪੈਸਾ।
ਹਾਂ।
ਰੰਗ ਬਰੰਗ।
ਆ ਚੱਕਰੇ ਦਾ ਉਹ ਢੱਕਣ।
ਆ ਢੱਕਣ ਅਸੀਂ ਝੱਕਰਾ ਦਾ ਲੈ ਲਿਆ, ਅਸੀਂ ਬਾਅਦ ਮਾ ਅਸੀਂ ਕਿਹਾ ਯਾਰ ਢੱਕਣ ਕਿਤੇ ਸਿੰਪਲ ਜਿਹਾ ਹੀ ਨਾ ਦੇ ਦੇਵੇ ਇਹ।
ਹਾਂ।
ਉਹ ਕਹਿੰਦਾ ਨਹੀਂ ਬਾਈ, ਰੰਗ ਹੋਇਆ ਬਾਈ।
ਦੇਖ ਲਾ, ਬੰਦ ਕਰੇ ਵੇ ਆ ਆਦੇ ਨਾ।
ਪੈਕਿੰਗ ਪੂਰੀ ਕਰੀ ਵੀ।
ਹਾਂ, ਪੈਕ ਕਰੇ ਵੇ।
ਅੱਛਾ, ਇਹ ਵੀ ਰੰਗ ਕਰਿਆ ਵਾ ਤਾਂ ਹੈ, ਰੰਗ ਕਰਕੇ ਰੱਖੀ ਵੀ ਲੱਗਦੇ।
ਨਹੀਂ, ਸਾਰਾ ਕੰਪਲੀਟ ਕਰਕੇ ਲਿਆਏ ਹੋਏ ਤੇ ਉਹ, ਇਹੋ ਜਿਹੀ ਗੱਲ।
ਹਾਂ। ਵਾਹ ਬਈ ਵਾਹ।
ਹੋਰ ਮਿਹਨਤ ਵੀ ਬਹੁਤ ਆ ਅਗਲਿਆਂ ਦੀ ਭਾਈ, ਮਿਹਨਤ ਵੀ
ਮਿਹਨਤ ਬਹੁਤ।
ਵਿਚਾਰੀ
ਚਲੋ
ਬਹੁਤ ਆ, ਪੈਸਾ ਵੀ
ਇੱਕ
ਭਾਈ,
ਲੱਗਦਾ।
ਬੇਬੇ ਜੀ ਤੇ ਥੋੜਾ ਮੁੰਡਾ ਸੀਗਾ ਛੋਟਾ।
ਮਿਹਨਤ ਵੀ ਆ ਭਾਈ, ਸਾਲ ਬਾਅਦ ਆਉਣਾ ਇਹ ਵੀ ਤਿਉਹਾਰ ਆ ਜਿਹੜੇ
ਹਾਂ।
ਮਿਹਨਤ ਬਹੁਤ ਆ ਭਾਈ।
ਹੂੰ।
ਪਹਿਲਾਂ ਤਾਂ ਹੀ ਰੀਤ ਚੱਲਦੀ ਆਉਂਦੀ, ਮਨਾਉਣੇ ਪੈਂਦੇ।
ਬਿਲਕੁਲ ਬਿਲਕੁਲ, ਹਾਂ।
ਹਾਂ।
ਇਹ ਤਾਂ ਮਨਕੀਰਤ ਵਾਸਤੇ ਹੈ, ਮਨਕੀਰਤ ਦਾ ਚੱਕਰਾ ਏ।
ਪੁੱਤ ਤੂੰ ਭੰਨ ਨਾ ਦਈ ਸੋਹਣੇ।
ਚੱਕ ਦੇ ਪੁੱਤ, ਕੋਈ ਨਹੀਂ, ਕੋਈ ਨੀ।
ਹੈਂ।
ਤੇ ਮਨਕੀਰਤ ਦਾ ਝੱਕਰਾ ਭਰਨਾ ਐਤਕੀ ਹੈ।
ਹਾਂ।
ਹਾਂ, ਇਹ ਮਨਕੀਰਤ ਦਾ ਹੀ।
ਹਾਂ।
ਹਾਂ।
ਹੁਣ ਭਾਈ ਮਹਾਰਾਜ ਦਾ ਨਾਮ ਲੈ ਕੇ ਉਹਦੇ ਨਾਮ ਪਰ।
ਜਿਹੜਾ ਅਸੀਂ ਗਏ ਵੇ ਤੇ ਜਿੱਦਣ ਉੱਥੇ ਨੂੰ, ਤੁਸੀਂ ਕਿਆ ਲਿਆ ਤਾਂ?
ਹਾਂ। ਹਾਂ।
ਜਿੱਦਣ ਅਸੀਂ ਉੱਥੇ ਨੂੰ ਗਏ ਵੇ ਤੇ ਤੁਸੀਂ ਕਹਿੰਦੇ ਤੇ ਲਿਆ ਮੈਂ ਕੁਛ।
ਤੁਸੀਂ ਕਹਿੰਦੇ ਸੀ ਨਾ ਕੁਛ ਲਿਆ।
ਪੁੱਤ ਭੰਨ ਦਈ।
ਪਾਪਾ ਨੇ ਚੇਤਾ
ਸੋਚਾਂ 'ਚ ਪੈ ਗਏ
ਭੁੱਲ ਗਏ।
ਮੈਂ ਭੁੱਲ ਗਿਆ।
ਲੈ ਦੱਸ।
ਨਹੀਂ, ਤੁਸੀਂ ਕਹਿੰਦੇ ਨਹੀਂ ਅਸੀਂ ਮੈਂ ਵੀ ਕੁਛ ਲੈ ਲਿਆ।
ਵੀ ਕੁਛ ਮੈਂ ਕੁਛ ਲਿਆ ਚੱਕਰਾ ਚੁੱਕਰਾ ਕਿਆ।
ਇੱਕ ਦੇ ਦੇ ਕਹਿੰਦੀ।
ਇੱਕ ਨੀ ਪੁੱਤ ਨਿਕਲਣੇ ਨਹੀਂ, ਇਹ ਪੈਕ ਕਰੇ ਵੇ ਆ।
ਪੁੱਤ ਨਿਕ ਬੰਦ ਹੋਇਆ ਵਾ।
ਹਾਂ, ਮੈਂ ਕਿਹਾ ਤੁਸੀਂ ਉਦੋਂ ਐਂ ਕਹਿੰਦੇ ਤੇ ਵੀ ਕੁਛ ਲੈ ਆਏ
ਹੂੰ।
ਹਾਂ, ਮੈਂ ਵੀ ਚੱਕਰ ਹੀ ਲੱਤਾ ਦਾ ਉਦੋਂ, ਯਾਦ ਆ ਗਿਆ ਮੇਰਾ।
ਜਿੱਦਣ ਅਸੀਂ ਗਏ ਵੇ ਤੇ। ਨਾ, ਸ਼ੁਕਰ ਸ਼ੁਕਰ ਯਾਦ ਆ ਗਿਆ।
ਆ ਗਏ।
ਹਾਂ, ਚੱਕਰ ਹੀ
ਹਾਂ, ਦਿਖਾ
ਤਾਂ ਵੀ
ਲੱਤਾ ਦਾ ਇੱਕ ਉਹ ਨਾਲ, ਉਹ ਨਾਲ ਉਹ ਡਿਊਟੀ ਦੇ ਗਿਆ ਤਾ ਨਾਲ ਇੱਕ।
ਕਿੱਥੇ ਲੱਭੇ, ਦੇਖਦੇ ਵੀ ਕਿੱਥੇ ਰੱਖਿਆ ਵਾ ਵੀ ਦਿਖਾਈ ਨਹੀਂ ਆਈ।
ਅੱਛਾ
ਦੀਵੜੀ।
ਹਾਂ, ਦੀਵਾ।
ਦਿਉੜੀ ਹੋਈ ਹੁੰਦੀ।
ਦੀਵਾ, ਅੱਛਾ।
ਉਹ ਦਿਉੜੀਆਂ ਉਹ ਹੁੰਦੀਆਂ ਜਿਹੜੀਆਂ ਗੋਲ ਹੁੰਦੀਆਂ।
ਉਹ ਭਾਈ ਨੂਰ ਦਾ ਪਾਪਾ ਬਾਹਰ ਤੇ ਕੁੰਡਾ ਲਾ ਗਿਆ ਆਪਾਂ ਸਾਰਿਆਂ ਨੂੰ।
ਉਹ ਨੂਰ ਬਾਈ ਦੇ ਮਗਰ ਜਾਈ ਜਾਂਦੀ ਸੀ, ਉਹ ਤਾਂ ਲਾ ਗਿਆ ਮਤਲਬ। ਚੱਲ ਕੋਈ ਨਾ, ਇੱਥੇ ਹੀ ਹੋਣਾ ਡੰਗਰਾਂ ਵੱਲ, ਫੋਨ ਕਰ ਲੈਂਦੇ ਆ।
ਫੋਨ ਕਰੋ, ਕੁੰਡਾ ਖੋਲ ਹੁਣ।
ਬਾਹਰ ਲਿਆ ਆਉਣਾ ਤੇ ਕਿੱਥੇ ਰੱਖਿਆ ਉਹਨੇ ਚੱਕਰਾ?
ਬਾਹਰੇ ਕੁਰਸੀ ਤੇ ਆ।
ਬਾਹਰੇ ਪਿਆ ਉਹ।
ਬਾਹਰੇ ਪਿਆ।
ਮੈਨੂੰ ਤਾਂ ਚਲੇ ਗਏ ਉਹ, ਕਿਤੇ ਜਾਣਾ ਹੋਣਾ।
ਦੇਖ ਲੈ, ਉਹ ਗਿਆ।
ਛੋਟੂ ਨੂੰ ਫੋਨ ਕਰਦੇ ਫਿਰ।
ਨਹੀਂ ਨਹੀਂ, ਉਹ ਇੱਥੇ ਹੀ ਆ, ਕਿਤੇ ਨਹੀਂ ਜਾਣਾ ਉਹਨਾਂ ਨੇ, ਇੱਥੇ ਹੀ ਆ।
ਨੂੰ ਕਹਿ ਦੋ। ਭਈਏ ਕੋਲ ਹੋਣਾ ਫੋਨ।
ਟਾਈਮ ਹੋਇਆ ਵਾ ਡੰਗਰਾਂ ਦਾ, ਹੁਣ ਕਿੱਥੇ ਜਾਣਾ।
ਸਾਨੂੰ ਕਹਿੰਦੇ ਤੇ ਕੁੰਡਾ ਸਾਨੂੰ ਕਹਿੰਦਾ
ਅਸੀਂ ਲਾਇਆ ਨਹੀਂ ਆ।
ਉਹ ਥਾਂ ਉਹ ਕਹੀ ਦਾ ਗਿਆ ਬਾਈ ਵੀ ਕੁੰਡਾ ਲਾ ਲਓ, ਫੇਰ ਨੂਰ ਤੰਗ ਕਰਦੀ ਸੀ।
ਕੁੰਡਾ ਲਾ ਲਓ ਉਹਨੂੰ ਕਿਸੇ ਦਾ।
ਨੂਰ ਤੰਗ ਕਰਦੀ ਸੀ।
ਖੋਲ ਦੋ ਫਿਰ, ਕੁੰਡਾ ਲਾਤਾ ਤੁਸੀਂ।
ਬਾਹਰ
ਛੇਤੀ ਖੋਲ ਦੋ।
ਅਸੀਂ ਝੱਕਰਾ ਦਿਖਾਣਾ ਵੀਡੀਓ 'ਚ।
ਅਸੀਂ ਚੱਕਰ ਲੈਣਾ ਬਹੁਤ ਚੱਕ ਕੇ ਬਾਹਰ ਤੇ।
ਹਾਂ।
ਵੈਸੇ ਇੱਕ ਗੱਲ ਆ, ਜੇ ਘਰੇ ਛੋਟੂ ਨਾ ਹੋਵੇ, ਜਿੱਦਾਂ ਨੂਰ ਦੇ ਪਾਪਾ ਨੇ ਕੁੰਡਾ ਲਾਤਾ, ਸਾਰੇ ਅੰਦਰ ਹੀ ਬੈਠੇ ਰਹੀਏ ਸਾਰਾ ਦਿਨ।
ਇਹ ਤਾਂ ਹੋਰ ਨੂੰ ਕਿਸੇ ਨੂੰ ਫੋਨ ਖੜਕਾਉਣਾ ਪੈਣਾ ਤਾਂ ਭਾਈ ਕੁੰਡਾ ਖੋਲ ਕੇ ਜਾਏ ਸਾਡਾ।
ਹੋਰ ਕਿਆ। ਨਾ ਨਾ, ਐ ਤਾਂ ਇੰਨੇ ਦਰਵਾਜ਼ੇ ਆ, ਦਰਵਾਜ਼ਾ ਦਾ ਲੌਕ ਖੋਲ ਲੂੰਗੇ।
ਉਹ ਖੋਲ ਹੋ
ਉਹ ਨਾਲ ਦੇ ਕਮਰੇ 'ਚ ਦਰਵਾਜ਼ਾ, ਉਹ ਮੇਰੇ ਵਾਲੇ ਕਮਰੇ 'ਚ ਪਿੱਛੇ ਨੂੰ।
ਇਹ ਤਾਂ ਹੈਗਾ ਵੀ ਜਿੱਦਾਂ
ਜਿੰਦੇ ਲਾਏ ਵੇ ਆ।
ਚਾਰ ਦਰਵਾਜ਼ੇ ਬਾਹਰ ਨੂੰ।
ਆਏ ਆ ਨਾ ਜਿੰਦੇ ਲਾਏ ਵੀ ਇਹਨੂੰ ਐਂ ਹੁੰਦਾ ਬੰਦਾ ਗਿਆ ਵਾ ਹੁੰਦਾ ਕਈ ਵਾਰ ਰਾਤ ਰਾਤ ਖੁੱਲਾ ਰਹਿ ਜਾਂਦਾ ਫਿਰ।
ਕੋਈ ਗੱਲ ਨਹੀਂ।
ਜਿੰਦੇ ਹੀ ਲਾਏ ਵੇ ਭਾਈ ਪੱਕੇ ਹੀ ਵੀ ਹਾਂ ਇਹ ਦੂਏ ਖੁੱਲੇ ਆ, ਆ ਲਾ ਦੇ ਦੇ।
ਜਾਲੀ ਵਾਲੇ।
ਜਾਲੀ।
ਝੱਕਰੇ ਕੱਲ ਨੂੰ ਮਨਾਉਣੇ ਪਾਪਾ ਜੀ, ਅੱਧਿਆਂ ਨੇ ਅੱਜ ਮਨਾ ਲੈਣੇ, ਆਪਾਂ ਨੇ ਕੱਲ ਨੂੰ ਮਨਾਉਣੇ।
ਹਾਂ, ਤੇ ਅੱਜ ਕਹਿੰਦੇ ਵੀ ਅੱਜ ਮਨਾਉਣੇ।
ਹਾਂ, ਨਹੀਂ ਨਹੀਂ ਜੀ ਭਾਈ, ਆਹ ਚੱਕਰਾ ਲਿਆ ਪਾਪਾ ਜੀ ਨੇ ਹੈ। ਅੱਛਾ, ਆਹ ਸਿੰਪਲ ਆ ਜਿੱਦਾਂ ਪੁਰਾਣੇ ਹੁੰਦੇ।
ਅੱਗੇ ਇੱਕ ਨਾ ਹੁੰਦੇ।
ਪੁਰਾਣੇ ਦੇ, ਇਹ ਪੁਰਾਣੇ ਜ਼ਮਾਨੇ ਦੇ ਭਾਈ ਸਿੰਪਲ ਹੁੰਦੇ ਤੇ।
ਅੱਗੇ ਇੱਕ ਨਾ ਹੁੰਦੇ।
ਹਾਂ।
ਆਹੀ ਕੁਛ ਹੁੰਦਾ ਆ।
ਆਹੀ ਕੁਛ ਹੁੰਦਾ ਵਾ।
ਬਿਲਕੁਲ।
ਦੇਖੀ ਜਾਨੇ।
ਹੁਣ ਇਹਦੇ ਪਰ ਵੱਧ ਪੈਸੇ ਲੱਗੇ ਹੋਣੇ, ਇਹ ਘੱਟ।
ਇਹ ਕਿੰਨੇ ਦਾ ਲਿਆ ਤਾ ਪਾਪਾ ਜੀ ਵੈਸੇ?
ਇਹ ਤਾਂ ਮੈਂ ਇਕੜੇ ਰਖਾ ਲਿਆ, ਮੈਂ ਕਿਹਾ ਜੋ ਕੋਈ ਦਊਂਗਾ ਘਰ ਦੇ ਤੇ ਲੈ ਜੀ ਭਾਈ।
ਦਾਣੇ ਲੈ ਕੇ ਜਾਂਦਾ ਇੱਕ ਲੈ ਜਾਂਦਾ ਦਾਣੇ ਦਾ ਇਹ ਬਸ।
ਹਾਂ, ਤੇਰੀ ਮੰਮੀ ਦਾਣੇ
ਅੱਛਾ, ਦਾਣੇ ਉਹ ਮੰਮੀ ਬਾਅਦ ਮਾ ਲੈ ਜਾਂਦੇ ਆ ਕੇ।
ਦਾਣੇ ਲੈ ਜਾਂਦੇ ਆ।
ਦਾਣੇ ਲੈ ਜਾਂਦੇ।
ਦਾਣੇ ਇੱਕ ਭਰ ਕਾ ਦਿੰਦਾ।
ਵੈਸੇ ਨਾ
ਹਾਂ।
ਆਹੀ ਚੱਕਰ ਆ ਇੱਕ ਦਾਣਿਆਂ ਦਾ।
ਹਾਂ।
ਅੱਛਾ।
ਇਹਦੇ ਨਾਲ ਛਿਲਕ ਦਾ ਕੱਪੜਾ ਲਾ ਕੇ, ਲੈਸਾਂ ਲੂਸਾਂ, ਸ਼ੀਸ਼ੇ ਲਗਾ ਕੇ ਆਪਾਂ
ਭਾਈ ਅੱਗੇ ਤਾਂ ਮੈਂ ਦਿੱਤਾ ਤਾਂ ਹੁਣ ਪਤਾ ਨਹੀਂ ਉਹਨੇ ਕਿਆ ਲੈ ਕੇ ਜਾਣਾ, ਹੁਣ ਪਤਾ ਨਹੀਂ।
ਇਹਨੂੰ ਡੈਕੋਰੇਸ਼ਨ ਆਪਾਂ ਘਰੇ ਵੀ ਕਰ ਸਕਦੇ ਹਾਂ।
ਹੋ ਤਾਂ ਸਕਦੀ ਆ।
ਲੈਸਾਂ ਪਈਆਂ ਹੋਈਆਂ ਚੁੰਨੀਆਂ ਪੁਰਾਣੀਆਂ ਦੀ, ਤਾਰ ਕੇ ਲਾ ਕੇ ਡੈਕੋਰੇਸ਼ਨ ਕਰਦੇ ਇਹਦੀ ਆਪਾਂ।
ਰੰਗ ਹੀ ਕਰ ਲਵੇ, ਰੰਗ ਕਰਨੇ ਨੂੰ ਕਿਆ ਏ, ਡਿਜ਼ਾਈਨ ਜੇ ਉਹ ਡਿਜ਼ਾਈਨ।
ਕਿਹੜਾ ਹੋਣਾ ਏ ਰੰਗ ਹੁਣ ਲਿਆਉਣਾ ਪੈਣਾ।
ਨਹੀਂ।
ਰੰਗ ਵਾਲਾ ਤਾਂ ਹੈਗਾ ਏ, ਆਪਾਂ ਦੂਈ ਤਰ੍ਹਾਂ ਬਣਾ ਕੇ ਦੇਖੂਗੇ ਇਹਨੂੰ।
ਹਾਂ, ਚਲੋ।
ਮੈਂ ਨਾ ਅੱਗੇ ਆਹ ਸਿੰਪਲ ਲੈ ਕੇ ਚੱਕਰੇ ਭਰ ਦੂੰਗੀ ਤੁਹਾਡੇ ਭਾਈ।
ਭਰੇ ਕਰਦੇ।
ਹਾਂ।
ਇੱਕ ਇਹ ਭਰ ਲੈਂਦੀ ਤੀ, ਇੱਕ ਵਿੱਚ ਰੱਖੀ ਵੀ ਮੈਂ ਉਹ ਸਟੀਲ ਦਾ ਚੱਕਰਾ।
ਸਟੀਲ ਦਾ ਚੱਕਰਾ।
ਸਟੀਲ ਦਾ ਚੱਕਰ, ਹਾਂ, ਗਾਗਰ ਜੀ, ਗਾਗਰ ਜੀ।
ਹਾਂ, ਗਾਗਰ ਜੀ, ਉਹ ਭਰ ਲੈਂਦੀ ਤੀ। ਮੈਂ ਪਤੀਲਾ ਵੀ ਹੈ ਇੱਕ ਨਵਾਂ ਲਿਆ ਵਾ, ਉਹ ਭਰ ਲੂੰਗੇ।
ਠੀਕ ਆ, ਠੀਕ ਆ।
ਪਤੀਲਾ ਅਲਮੂਨੀਅਮ ਦਾ ਲਿਆ ਵਾ ਨਵਾਂ।
ਕਚੌਰੀਆਂ ਪਕੌੜੇ ਦਾ ਭਰ ਲੈਣਾ, ਦੋ ਦਿਨ ਖਾਈ ਜਾਣੇ।
ਦੋ ਦਿਨ ਖਾਈ ਜਾਣੇ।
ਬਾਕੀ ਮਨਕੀਰਤ ਦੇ ਭਰ ਦੇਣਾ ਸੁੱਕੇ ਸਮਾਨ ਦਾ ਇਹ।
ਹਾਂ।
ਸਾਰਾ ਸੁੱਕਾ ਸਮਾਨ ਭਰ ਦੇਣਾ ਇਹ 'ਚ।
ਹਾਂ।
ਠੀਕ ਆ, ਠੀਕ
ਵਿੱਚ ਅਖਰੋਟ, ਖਿੱਲਾਂ ਨੂਰ ਨੂੰ।
ਹਾਂ।
ਇਹਦੇ ਉਹ ਸੇਬ ਸੂਬ ਪਾ ਦੂੰਗੇ, ਬਰਫੀ ਪਾ ਦੂੰਗੇ, ਬਰਫੀ ਬੁਰਫੀ ਰੱਖ ਦੂੰਗੇ।
ਬਰਫੀ ਕਿਹੜੀ ਲੈ ਕੇ ਆਉਣੀ ਆਪਾਂ?
ਬਾਕੀ ਕਚੌਰੀ ਕਚੂਰੀਆਂ ਪਾ ਦੂੰਗੇ ਵਿੱਚ ਸਮਾਨ ਦੂਆ।
ਬਰਫੀ ਲਿਆਉਂਗੇ, ਕਿਹੜੀ ਲਿਆਉਣੀ?
ਬੇਸਣ ਦੀ ਤਾਂ ਆਪਾਂ ਘਰੇ ਬਣਾ ਲੈਣੀ।
ਨਾਰੀਅਲ ਦੀ, ਨਾਰੀਅਲ ਦੀ ਬਰਫੀ।
ਉਹ ਖੋਏ ਦੀ ਲੈ।
ਨਾਲੇ ਕਾਜੂ ਵਾਲੀ ਬਰਫੀ, ਕਾਜੂ ਕਤਲੀ।
ਨਾਰੀਅਲ ਦੀ ਲਿਆਉਂਗੇ। ਕੋਈ ਨਾ,
ਉਹ ਖੋਏ ਦੀ ਠੀਕ ਆ, ਕਿਆ ਕਰਨੀ ਨਾਰੀਅਲ ਦੀ।
ਖੋਏ ਵਾਲੀ ਮੈਂ ਬਣਾ ਲੈਣੀ ਘਰੇ।
ਅੱਛਾ।
ਖੋਏ ਦੀ ਘਰਾਂ ਬਣਾ ਲੈਣੀ ਆਪਾਂ ਨੇ, ਕੱਲ ਖੋਆ ਕਾੜਿਆ ਤਾ।
ਕੱਲ ਖੋਆ ਕੱਢ ਲਿਆ ਮੈਂ ਬਥੇਰਾ।
ਤੇ ਇੱਕ ਅੱਧੀ ਬਾਹਰ ਤੇ ਲਿਆਉਂਗੇ ਆਈਟਮ ਭਾਈ।
ਹੋਰ ਇੱਕ ਦੋ ਲੈ ਆਈ ਬਸ, ਫਿਰ ਦੀਵਾਲੀ ਨੂੰ ਵੀ ਆ ਜਾਣਾ ਸਮਾਨ।
ਅੱਛਾ
ਹੂੰ, ਦੀਵਾਲੀ ਨੂੰ
ਦੀਵਾਲੀ ਨੂੰ ਵੀ ਆ ਜਾਣਾ।
ਚਲੋ
ਮੈਂ ਤਾਂ ਕਹਿੰਦੀ ਅੱਧਾ ਅੱਧਾ ਕਿਲੋ ਵਾਲੀ ਲੈ ਆਵੇ ਬਸ, ਕਿਉਂਕਿ ਦੀਵਾਲੀ ਨੂੰ ਵੀ ਥੋੜੇ ਦਿਨ ਰਹਿ ਗਏ ਆ।
ਆਈਟਮਾਂ ਚਾਹੇ ਦੋ ਤਿੰਨ ਲਿਆਵੇ, ਪਰ ਅੱਧਾ ਅੱਧਾ ਕਿਲੋ ਵਾਲੀਆਂ ਹਨਾ।
ਹਾਂ, ਜਿਹੜੀਆਂ ਨਾਰੀਅਲ ਦੀ ਬਰਫੀ ਚੱਲ ਪੈਣੀ ਜ਼ਿਆਦਾ, ਉਹ ਕਿੱਲੋ ਹੀ ਲਈ ਆਈ ਚੋਂ।
ਹੂੰ ਹਾਂ ਠੀਕ ਆ,
ਉਹ ਜ਼ਿਆਦਾ ਚੱਲ ਪੈਣ ਲੱਗ ਜਾਂਦੀ ਹੈ।
ਚਲੋ ਦੇਖ।
ਠੀਕ ਆ, ਠੀਕ ਆ।
ਹੋਰ
ਚਲੋ ਠੀਕ ਆ ਭਾਈ, ਮਿਲਦੇ ਆ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਹੁਣ ਕਰੀਏ ਕੰਮਕਾਰ ਸ਼ੁਰੂ।
ਮੇਰੇ ਜੋਗੀ ਮੈਂ ਤਾਂ ਗੜਬੀ ਰੱਖੀ ਵੀ ਇੱਕ ਪੱਕੀ, ਉਹ ਉਹ ਕਰਨੇ ਨੂੰ, ਅਰਘ ਦੇਣੇ ਨੂੰ।
ਸਤਿ ਸ਼੍ਰੀ ਅਕਾਲ ਜੀ। ਹਾਂ ਹਾਂ ਹੂੰ
ਮੈਂ ਤਾਂ ਨਹੀਂ ਲਿਆ ਇਹ ਜਾ ਵੀ ਮੈਂ ਗੜਬੀ ਰੱਖੀ ਵੀ ਪੱਕੀ, ਉਹੀ ਬਸ ਉਹਦੇ ਉਹੀ ਕੱਢ ਲੈ ਕਰਦੀ ਆ।
ਠੀਕ ਆ।
ਹਾਂ ਚਲ।
ਚਲੋ ਠੀਕ ਆ ਜੀ ਫਿਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।